ਹੋਊਗਾ ਭਾਰਤ ਨੂੰ ਕੀ ਫਾਇਦਾ ਹੋਊਗਾ, ਇੱਥੋਂ ਦੇ ਲੋਕਾਂ ਨੂੰ ਕੀ ਫਾਇਦਾ ਹੋਊਗਾ, ਸਰਕਾਰ ਨੂੰ ਕੀ ਫਾਇਦਾ ਹੋਏਗਾ?
ਦੇਖੋ ਜੀ, ਇਸ ਤਰ੍ਹਾਂ ਹੈ ਕਿ ਮੈਨੂੰ ਆਪਣਾ ਬਚਪਨ ਯਾਦ ਹੈ ਕਿ ਬਚਪਨ ਦੇ ਵਿੱਚ ਫਿਰੋਜ਼ਪੁਰ ਬਾਜ਼ਾਰ ਦੇ ਵਿੱਚ ਫੋਰਨ ਦੇ ਲੋਕ ਅਕਸਰ ਆਉਂਦੇ ਹੁੰਦੇ ਸੀਗੇ। ਕਾਰਨ ਕੀ ਸੀ ਕਿ ਇਹ ਬਾਰਡਰ ਖੁੱਲ੍ਹਾ ਸੀਗਾ, ਲੋਕਾਂ ਨੇ ਘੁੰਮਣ ਫਿਰਨ ਵਾਸਤੇ ਇੱਧਰ ਆਉਣਾ। ਹੁਣ ਨਾ ਤਾਂ ਇੱਥੇ ਕੋਈ ਟੂਰਿਸਟ ਆਉਂਦਾ, ਨਾ ਹੀ ਇੱਥੇ ਕੋਈ ਇਹੋ ਜਿਹੀ ਇੰਡਸਟਰੀ ਹੈ ਕਿ ਕੋਈ ਇੰਡਸਟਰੀਲਿਸਟ ਨੇ ਆਉਣਾ।
ਪਹਿਲਾਂ ਇੱਥੇ ਬਾਰਡਰ ਖੁੱਲ੍ਹਾ ਸੀ, ਸਾਡੇ ਕੋਲ ਇੱਥੋਂ ਦੇ ਡਰਾਈ ਫਰੂਟ ਦੇ ਐਕਸਪੋਰਟ ਦੇ ਲਾਇਸੈਂਸ ਸੀ ਔਰ ਉਹ ਬੜਾ ਹੀ ਵਧੀਆ ਕੰਮ ਹੁੰਦਾ ਸੀ। ਜਦੋਂ ਦਾ ਬਾਰਡਰ ਬੰਦ ਹੋਇਆ, ਉਹ ਸਾਰੀ ਗਰੋਥ ਖਤਮ ਹੋ ਗਈ ਹੈ, ਸਾਡੇ ਲਾਇਸੈਂਸ ਸਭ ਖਤਮ ਹੋ ਗਏ ਆ। ਉਹ ਤਾਂ ਹੁਣ ਗੌਰਮੈਂਟ ਨੇ ਵੈਸੇ ਹੀ ਖਤਮ ਕਰਤੇ ਆ। ਇੱਕ ਰੇਲਵੇ ਦਾ ਇਹ ਹੈ ਕਿ ਅੰਮ੍ਰਿਤਸਰ ਫਿਰੋਜ਼ਪੁਰ ਦੀ ਰੇਲਵੇ ਲਾਈਨ ਅੱਜ ਤੱਕ ਨਹੀਂ ਬਣੀ ਸਾਰੀਆਂ ਸਰਕਾਰਾਂ, ਜਦ ਕਿ ਅਗਰ ਇਹ ਫਿਰੋਜ਼ਪੁਰ ਤੇ ਅੰਮ੍ਰਿਤਸਰ ਦੀ ਲਾਈਨ ਬਣ ਜੇ, ਅਟੈਚ ਹੋ ਜੇ, ਤੇ ਇੱਥੋਂ ਸਾਰਾ ਬਿਜ਼ਨਸ ਗੁਜਰਾਤ, ਬੰਬੇ ਤੱਕ ਸਾਰਾ ਵਾਇਆ ਫਿਰੋਜ਼ਪੁਰ ਹੋਏਗਾ।
ਫਿਰੋਜ਼ਪੁਰ ਦੇ ਵਿੱਚ ਬਾਰਡਰ ਖੋਲ੍ਹਣ ਦੀ ਮੰਗ ਵਪਾਰੀ, ਇੰਡਸਟਰੀਅਲ ਕਰ ਰਹੇ ਹੈਗੇ ਨੇ, ਤਾਂ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੋਇਆ। ਫਿਰੋਜ਼ਪੁਰ ਲੋਕ ਸਭਾ ਸੀਟ ਦੀ ਗੱਲ ਕਰਦੇ ਹੈਗੇ ਆ, ਕਿਉਂਕਿ ਫਿਰੋਜ਼ਪੁਰ ਲੋਕ ਸਭਾ ਸੀਟ ਫਿਰੋਜ਼ਪੁਰ ਦੇ ਵਿੱਚ ਹੈ, ਤਾਂ ਫਿਰੋਜ਼ਪੁਰ ਦੇ ਨਾਲ ਨੌ ਵਿਧਾਨ ਸਭਾ ਹਲਕੇ ਨੇ: ਫਿਰੋਜ਼ਪੁਰ ਦਿਹਾਤੀ, ਫਿਰੋਜ਼ਪੁਰ ਸਿਟੀ, ਗੁਰੂ ਹਰਸਹਾਏ, ਜਲਾਲਾਬਾਦ, ਅਬੋਹਰ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਬੱਲੂਆਣਾ, ਮਲੋਟ, ਇਹ ਵਿਧਾਨ ਸਭਾ ਹਲਕੇ ਨੇ। ਤਾਂ ਜਦੋਂ ਫਿਰੋਜ਼ਪੁਰ ਲੋਕ ਸਭਾ ਸੀਟ ਦੀ ਗੱਲ ਹੁੰਦੀ ਹੈ ਤਾਂ ਨਾਲ ਹੀ ਪਾਕਿਸਤਾਨ ਲੱਗਦਾ ਹੈਗਾ, ਬਾਰਡਰ ਹੈਗਾ, ਹੁਸੈਨੀ ਵਾਲਾ ਬਾਰਡਰ ਲੱਗਦਾ। ਤਾਂ ਇਸੇ ਕਰਕੇ ਬਾਰਡਰ ਖੋਲ੍ਹਣ ਦੀ ਮੰਗ ਜਿਹੜੀ ਹੈ ਉਹ ਮੰਗ ਕਰਦੇ ਆ ਲੋਕ ਕਿ ਜਿਹੜਾ ਵੀ ਲੋਕ ਸਭਾ ਦੇ ਵਿੱਚ ਕੋਈ ਵੀ ਜਿਹੜਾ ਉਮੀਦਵਾਰ ਆਂਦਾ, ਜਿੱਤ ਕੇ ਉਹ ਲੋਕ ਸਭਾ 'ਚ ਜਾਂਦਾ, ਤਾਂ ਉੱਥੇ ਆਵਾਜ਼ ਇਸ ਦੀ ਚੱਕੀ ਜਾਵੇ ਕਿ ਬਾਰਡਰ ਖੋਲ੍ਹਿਆ ਜਾਵੇ। ਸਾਡੇ ਨਾਲ ਫਿਰੋਜ਼ਪੁਰ ਦੇ ਵਿੱਚ ਸਮਾਜ ਸੇਵੀ ਵੀ ਮੌਜੂਦ ਹੈ, ਇੰਡਸਟਰੀਅਲ ਵੀ ਮੌਜੂਦ ਹੈ, ਬਿਜ਼ਨਸਮੈਨ ਵੀ ਮੌਜੂਦ ਹੈ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿੱਦਾਂ ਦੇਖਦੇ ਹੈਗੇ ਨੇ। ਸਰ, ਕਿਵੇਂ ਦੇਖਦੇ ਹੋ ਫਿਰੋਜ਼ਪੁਰ ਦਾ ਹੁਸੈਨੀ ਵਾਲਾ ਬਾਰਡਰ ਹੈਗਾ, ਜੇ ਬਾਰਡਰ ਖੁੱਲ੍ਹਦਾ ਕਿੰਨਾ ਕੁ ਵਪਾਰ ਵਧੂਗਾ ਔਰ ਕੀ ਫਾਇਦਾ ਹੋਊਗਾ?
ਸਰ ਦੇਖੋ, ਫਿਰੋਜ਼ਪੁਰ ਦੇ ਵਿੱਚ ਬਿਜ਼ਨਸ ਨਾਮ ਮਾਤਰ ਹੀ ਹੈ। ਇੱਥੇ ਤੁਸੀਂ ਇੱਕ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਕਹਿਣ ਲੱਗਾ ਵੀ ਇੱਥੇ ਜਿਹੜੇ ਲੋਕ ਰਾਤੀ ਸੌਂਦੇ ਆ, ਸਵੇਰੇ ਉਹੀ ਉੱਠਦੇ ਨੇ। ਬਾਕੀ ਸ਼ਹਿਰਾਂ ਵਿੱਚ ਇੱਕ ਬਹੁਤ ਅੱਛੀ ਗੱਲ ਹੈ ਵੀ ਅਗਰ ਰਾਤ ਨੂੰ ਕੋਈ ਹਜ਼ਾਰ ਬੰਦਾ ਸੌਂਦਾ ਤੇ ਸਵੇਰੇ ਜਦੋਂ ਉੱਠਦਾ ਨਾ ਤੇ ਪੰਦਰਾਂ ਸੌ ਬੰਦਾ ਹੋਇਆ ਹੁੰਦਾ, ਕਿਉਂਕਿ ਲੋਕ ਬਾਹਰੋਂ ਆਉਂਦੇ ਨੇ, ਬਿਜ਼ਨਸ ਬਹੁਤ ਵਧੀਆ ਉੱਥੇ ਹੈਗੇ ਨੇ। ਫਿਰੋਜ਼ਪੁਰ ਦੇ ਸ਼ੁਰੂ ਤੋਂ ਇਹ ਮਾੜੀ ਇੱਕ ਸਮਝ ਲਓ ਵੀ ਕਿਸਮਤ ਰਹੀ ਹੈ ਵੀ ਇੱਥੇ ਸਾਰਾ ਕੁਝ ਤਿਆਰ ਹੈ। ਹੁਣ ਦੇਖੋ, ਛੋਟੀ ਐਗਜ਼ਾਮਪਲ ਹੈ ਵੀ ਆਪਾਂ ਜਦੋਂ ਕੋਈ ਚੀਜ਼ ਇੱਥੋਂ ਬਣਦੀ ਹੈ, ਉਹ ਵਾਇਆ ਘੁੰਮ ਕੇ ਗੁਜਰਾਤ, ਕੋਈ ਕਿੱਧਰ ਤੋਂ ਘੁੰਮ ਕੇ ਉੱਥੇ ਪਹੁੰਚਦੀ ਹੈ। ਤੇ ਆਪਾਂ ਜੇ ਬਾਰਡਰ ਫਿਰੋਜ਼ਪੁਰ ਦਾ ਖੋਲ੍ਹ ਦਈਏ ਤੇ ਆਪਾਂ ਨੂੰ ਟਾਈਮ ਵੀ ਘੱਟ ਲੱਗੇਗਾ, ਪਲੱਸ ਉਹਦੇ 'ਚ ਆਪਣੇ ਇੱਕ ਫਾਇਦਾ ਹੋਰ ਹੋਏਗਾ ਵੀ ਜਿਹੜੀਆਂ ਚੀਜ਼ਾਂ ਜਲਦੀ ਪਹੁੰਚਣਗੀਆਂ, ਫਿਰ ਰੇਟ ਵੀ ਘੱਟ ਹੋਣਗੇ, ਆਪਾਂ ਨੂੰ ਉਹਦਾ ਫੇਰ ਵੀ ਪੈਣਾ ਨਾ ਉਸ ਚੀਜ਼ ਦਾ ਆਉਣ ਜਾਣ ਦਾ ਸਾਰਾ। ਔਰ ਇੰਡਸਟਰੀ ਏਰੀਆ ਇੱਥੇ ਜਿਹੜਾ ਹੈਗਾ ਉਹ ਨਾਮ ਮਾਤਰ ਦਾ ਹੈ, ਕੋਈ ਸਬਸਿਡੀ ਨਹੀਂ, ਕੁਛ ਨਹੀਂ ਹੈ। ਮੇਰੀ ਤਾਂ ਜਿਹੜਾ ਵੀ ਵਿਧਾਨ ਸਭਾ ਦੇ ਵਿੱਚ ਆਵੇ, ਮੇਰੀ ਇੱਕ ਬੇਨਤੀ ਹੈ ਵੀ ਦੇਖੋ, ਪਬਲਿਕ ਬੜੀ ਵਧੀਆ ਤਰੀਕੇ ਨਾਲ ਚਾਹੁੰਦੇ ਨੇ। ਅਸੀਂ ਆਪਣਾ ਪੂਰਾ ਇੱਕ ਵੋਟ ਦੇਣ ਲੱਗੇ ਸੋਚ ਕੇ ਦੇਦੇ ਵੀ ਉਸ ਕੈਂਡੀਡੇਟ ਨੂੰ ਦਈਏ ਵੀ ਜਿਹੜਾ ਸਾਡੀ ਆਵਾਜ਼ ਸੈਂਟਰ ਤੱਕ ਪਹੁੰਚਾਵੇ। ਬਟ ਅਸੀਂ ਦੇਖਿਆ ਵੀ ਬਹੁਤ ਘੱਟ ਚਾਂਸ ਹੁੰਦੇ ਆ ਵੀ ਕੋਈ ਬੰਦਾ ਜਾ ਕੇ ਉੱਥੇ ਪਹੁੰਚਾਉਂਦਾ। ਪਿਛੜਾ ਇਲਾਕਾ ਫਿਰੋਜ਼ਪੁਰ ਔਰ ਪਿਛੜਾ ਹੀ ਰਹਿ ਜਾਂਦਾ, ਇੱਥੋਂ ਕੋਈ ਬੈਨੀਫਿਟ ਨਹੀਂ ਮਿਲ ਪਾਉਂਦਾ ਸਾਨੂੰ। ਔਰ ਮੇਰੀ ਤਾਂ ਇਹੀ ਮੰਗ ਹੈ ਵੀ ਜਿਹੜਾ ਵੀ ਕੋਈ ਕੈਂਡੀਡੇਟ ਜਿੱਤੇ, ਐਮਪੀ ਇਲੈਕਸ਼ਨ ਜਿੱਤੇ, ਉਹ ਪਲੀਜ਼ ਸਾਡੀ ਮੰਗਾਂ ਜਾ ਕੇ ਉੱਥੇ ਰੱਖੇ ਔਰ ਸੈਂਟਰ ਨੂੰ ਪਹੁੰਚਾਵੇ, ਤਾਂ ਕਿ ਫਿਰੋਜ਼ਪੁਰ ਦੇ ਵਿੱਚ ਵੀ ਡਿਵੈਲਪਮੈਂਟ ਹੋਵੇ ਔਰ ਇੱਥੋਂ ਦੇ ਵਪਾਰੀ ਵੀ ਖੁਸ਼ਹਾਲ ਜ਼ਿੰਦਗੀ ਜੀ ਸਕਣ।
ਤਾਂ ਬਿਲਕੁਲ ਸਰ, ਕਿਵੇਂ ਦੇਖਦੇ ਹੋ ਸੰਦੀਪ ਜੀ, ਜੇ ਬਾਰਡਰ ਦੀ ਤੁਸੀਂ ਮੰਗ ਕਰਦੇ ਹੋ ਖੋਲ੍ਹਣ ਦੀ, ਕਿਵੇਂ ਫਾਇਦਾ ਹੋਊਗਾ? ਇਸ ਚੀਜ਼ ਨੂੰ ਸਮਝਾਓ ਕਿ ਫਾਇਦਾ ਕੀ ਹੋਊਗਾ।
ਫਾਇਦਾ ਸਰ ਦੇਖੋ, ਹੁਣ ਜਿਵੇਂ ਅੰਮ੍ਰਿਤਸਰ ਹੀ ਹੈ, ਅੰਮ੍ਰਿਤਸਰ ਬਾਰਡਰ ਖੁੱਲ੍ਹਾ ਤੇ ਉੱਥੇ ਡਿਵੈਲਪਮੈਂਟ ਕਿੰਨੀ ਜ਼ਿਆਦਾ ਹੈ, ਵਪਾਰੀ ਕਿੰਨਾ ਬਾਹਰੋਂ ਆਉਂਦਾ ਹੈ, ਕਿੰਨਾ ਉੱਥੋਂ ਮਾਲ ਆਉਣਾ ਜਾਣਾ, ਲੇਬਰ ਦਾ, ਹਰ ਆਦਮੀ ਦੀ ਰੋਟੀ ਚੱਲਦੀ ਹੈ। ਹੁਣ ਇੱਕ ਫਿਰੋਜ਼ਪੁਰ ਹੈ, ਇੱਥੋਂ ਦੇ ਸਾਡੀ ਕਿਸਮਤ ਕਹਿ ਲਓ ਕਿ ਖਰਾਬ ਹੈ ਕਿ ਜਿੰਨੇ ਐਮਪੀ ਅੱਜ ਤੱਕ ਬਣੇ ਹੈ, ਇੱਕ ਵੀ ਬੰਦਾ ਮੁੜ ਕੇ ਆ ਕੇ ਫਿਰੋਜ਼ਪੁਰ ਨਹੀਂ ਵੜਦਾ। ਜੇ ਬਸ ਇੱਕ ਵਾਰੀ ਜਿੱਤ ਗਿਆ ਤੇ ਬਸ ਉਹ ਜਿੱਤਣ ਤੱਕ ਹੀ ਆ, ਉਸ ਤੋਂ ਬਾਅਦ ਉਹਨੇ ਫਿਰੋਜ਼ਪੁਰ ਦੀ ਡਿਵੈਲਪਮੈਂਟ ਬਾਰੇ ਕਦੀ ਨਹੀਂ ਕੋਈ ਸੋਚਿਆ। ਅਸੀਂ ਇਹ ਚਾਹੁੰਦੇ ਕਿ ਜਿਹੜਾ ਐਮਪੀ ਬਣੇ ਐਟਲੀਸਟ ਇੱਥੋਂ ਦਾ ਬਾਰਡਰ ਖੁਲ੍ਹਾਉਣ ਦੀ ਕੋਸ਼ਿਸ਼ ਕਰੇ ਤਾਂ ਕਿ ਫਿਰੋਜ਼ਪੁਰ ਦਾ ਹੀ ਕੋਈ ਸਰਵਾਈਵਲ ਹੋਵੇ। ਅਸੀਂ ਅੱਜ ਤੱਕ ਸਾਨੂੰ ਪੰਜਾਹ ਸਾਲ ਹੋ ਗਏ ਆ, ਜਿਵੇਂ ਕੰਮ ਕਿਸੇ ਦੇ ਪਹਿਲਾਂ ਸੀ, ਕੋਈ ਘਟ ਗਿਆ, ਕੋਈ ਪੰਜ ਪਰਸੈਂਟ ਵੱਧ ਗਿਆ, ਕੋਈ ਘਟ ਗਿਆ, ਕੋਈ ਗਰੋਥ ਨਹੀਂ ਹੈਗੀ ਫਿਰੋਜ਼ਪੁਰ ਦੇ ਵਿੱਚ। ਬਾਹਰ ਦੀਆਂ ਮਾਰਕੀਟ ਤੁਸੀਂ ਚਲੇ ਜਾਓ, ਤੁਸੀਂ ਮੋਗਾ ਹੀ ਚਲੇ ਜਾਓ ਜਾਂ ਲੁਧਿਆਣਾ ਚਲੇ ਜਾਓ, ਕਿੰਨੀ ਗਰੋਥ ਕਰ ਗਈ ਹੈ। ਫਿਰੋਜ਼ਪੁਰ ਕੋਈ ਗਰੋਥ ਨਹੀਂ ਕਰਦੀ ਪਈ।
ਸੰਦੀਪ ਜੀ, ਮੈਂ ਇਹ ਵੀ ਗੱਲ ਸਮਝਣਾ ਚਾਹੂੰਗਾ, ਫਿਰੋਜ਼ਪੁਰ ਦੇ ਵਿੱਚ ਹੁਸੈਨੀਵਾਲਾ ਬਾਰਡਰ ਹੈ, ਹੁਸੈਨੀਵਾਲਾ ਬਾਰਡਰ ਤੋਂ ਅੱਗੇ ਪਾਕਿਸਤਾਨ ਪੈਂਦਾ, ਲਾਹੌਰ ਨਾਲ ਹੈਗਾ। ਅੱਗੇ ਵੀ ਵਪਾਰ ਹੁੰਦਾ ਸੀ, ਅੱਗੇ ਟ੍ਰੇਨਾਂ ਜਾਂਦੀਆਂ ਸੀਗੀਆਂ। ਉੱਨੀ ਸੌ ਸੰਤਾਲੀ ਤੋਂ ਪਹਿਲੇ ਦੀ ਗੱਲ ਕਰ ਲਈਏ ਜਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਦੀ ਵੀ ਗੱਲ ਕਰ ਲਈਏ, ਹਾਂ, ਉਹ ਬਾਏ ਰੋਡ ਵੀ ਹੁੰਦਾ ਰਿਹਾ ਤੇ ਟ੍ਰੇਨ ਵੀ ਚੱਲਦੀ ਰਹੀ ਹੈਗੀ ਹੈ।
ਇਕਹੱਤਰ ਤੱਕ ਚੱਲਦੀਆਂ ਰਹੀਆਂ।
ਕਿ ਸਟਰਕਚਰ ਇੱਥੇ ਮੌਜੂਦ ਹੈਗਾ? ਕਿਉਂਕਿ ਫਿਰੋਜ਼ਪੁਰ ਰੇਲਵੇ ਡਿਵੀਜ਼ਨ ਵੀ ਇੱਥੇ ਹੈ, ਬੀਐਸਐਫ ਵੀ ਆਪਣੇ ਕੋਲ ਇੱਥੇ ਹੈ, ਆਰਮੀ ਵੀ ਇੱਥੇ ਹੈ। ਨਜ਼ਰ ਰੱਖਣ ਲਈ ਬੀਐਸਐਫ ਆਰਮੀ ਹੈਗੀ ਹੈ, ਰੇਲਵੇ ਲਈ ਸਟਰਕਚਰ ਰੇਲਵੇ ਫਿਰੋਜ਼ਪੁਰ ਡਿਵੀਜ਼ਨ ਇੱਥੇ ਹੈਗਾ, ਪੂਰਾ ਸਟਰਕਚਰ ਮੌਜੂਦ ਹੈਗਾ ਆਪਣੇ ਕੋਲ।
ਸਰ ਇੱਥੇ ਜਿਹੜਾ ਪਹਿਲਾਂ ਇੱਥੇ ਬਾਰਡਰ ਖੁੱਲ੍ਹਾ ਸੀ, ਸਾਡੇ ਕੋਲ ਇੱਥੋਂ ਦੇ ਡਰਾਈ ਫਰੂਟ ਦੇ ਐਕਸਪੋਰਟ ਦੇ ਲਾਇਸੈਂਸ ਸੀ ਔਰ ਉਹ ਬੜਾ ਹੀ ਵਧੀਆ ਕੰਮ ਹੁੰਦਾ ਸੀ, ਜਿਹੜਾ ਆਪਣਾ ਅਫਗਾਨਿਸਤਾਨ ਤੋਂ ਆਉਣਾ ਮਾਲ ਜਾਣਾ ਵਾਇਆ ਪਾਕਿਸਤਾਨ, ਉਦੋਂ ਫਿਰੋਜ਼ਪੁਰ ਦੀ ਗਰੋਥ ਬਹੁਤ ਵਧੀਆ ਸੀ। ਜਦੋਂ ਉਹਦਾ ਬਾਰਡਰ ਬੰਦ ਹੋਇਆ, ਉਹ ਸਾਰੀ ਗਰੋਥ ਖਤਮ ਹੋ ਗਈ ਹੈ, ਸਾਡੇ ਲਾਇਸੈਂਸ ਸਭ ਖਤਮ ਹੋ ਗਏ ਆ। ਉਹ ਤਾਂ ਹੁਣ ਗੌਰਮੈਂਟ ਨੇ ਵੈਸੇ ਹੀ ਖਤਮ ਕਰਤੇ ਆ। ਇੱਕ ਰੇਲਵੇ ਦਾ ਇਹ ਹੈ ਕਿ ਅੰਮ੍ਰਿਤਸਰ ਫਿਰੋਜ਼ਪੁਰ ਦੀ ਰੇਲਵੇ ਲਾਈਨ ਅੱਜ ਤੱਕ ਨਹੀਂ ਬਣੀ ਸਾਰੀਆਂ ਸਰਕਾਰਾਂ, ਜਦ ਕਿ ਅਗਰ ਇਹ ਫਿਰੋਜ਼ਪੁਰ ਤੇ ਅੰਮ੍ਰਿਤਸਰ ਦੀ ਲਾਈਨ ਬਣ ਜੇ, ਅਟੈਚ ਹੋ ਜੇ, ਤੇ ਇੱਥੋਂ ਸਾਰਾ ਬਿਜ਼ਨਸ ਗੁਜਰਾਤ, ਬੰਬੇ ਤੱਕ ਸਾਰਾ ਵਾਇਆ ਫਿਰੋਜ਼ਪੁਰ ਹੋਏਗਾ। ਉਹਦੇ ਨਾਲ ਗਰੋਥ ਬਹੁਤ ਜ਼ਿਆਦਾ ਫਿਰੋਜ਼ਪੁਰ ਦੀ ਹੋਏਗੀ। ਕੋਈ ਬਿਜ਼ਨਸ ਅਗਰ ਆਏਗਾ ਤਾਂ ਇੱਥੇ ਨੈਚੁਰਲੀ ਡਿਵੈਲਪਮੈਂਟ ਹੋਏਗੀ।
ਬਾਰਡਰ ਖੁੱਲ ਜਾਂਦਾ ਤੇ ਬਾਰਡਰ ਦੇ ਨਾਲ ਨਾਲ ਇੱਥੋਂ ਦੇ ਕਿੰਨੀ ਲੇਬਰ ਨੂੰ ਕੰਮ ਮਿਲੇਗਾ, ਕਿੰਨੀ ਪਬਲਿਕ ਨੂੰ ਕੰਮ ਮਿਲੇਗਾ, ਕੋਈ ਇੰਪੋਰਟ ਹੋਇਆ, ਐਕਸਪੋਰਟ ਹੋਏਗਾ, ਉਹਦੇ ਨਾਲ ਕਿੰਨਾ ਹੀ ਵਰਕ ਜ਼ਿਆਦਾ ਵੱਧ ਜਾਏਗਾ। ਆਲਰੇਡੀ ਇੱਥੇ ਆਫਿਸਿਸ ਬਣੇ ਹੋਏ ਆ ਬਾਰਡਰ ਤੇ। ਅਗਰ ਜਿਵੇਂ ਅਸੀਂ ਐਕਸਪੋਰਟ ਦਾ ਕੰਮ ਕਰਦੇ ਰਹੇ ਹਾਂ, ਇੱਥੇ ਸਾਰੇ ਆਫਿਸਿਸ ਬਣੇ, ਸਾਰੇ ਸਿਸਟਮ ਪ੍ਰੋਪਰ ਹੈਗੇ ਆ। ਰੇਲਵੇ ਦਾ ਵੀ ਸਾਰਾ ਸਿਸਟਮ ਇੱਥੇ ਹੈਗਾ, ਹਰ ਚੀਜ਼ ਹੈਗੀ ਹੈ। ਸਿਰਫ ਇਹ ਹੈ ਕਿ ਜਿਹੜੇ ਸਾਡੇ ਐਮਪੀ ਹੈਗੇ ਉਹ ਕੋਸ਼ਿਸ਼ ਹੀ ਨਹੀਂ ਕਰਦੇ। ਅੱਜ ਤੱਕ ਕਿਸੇ ਨੇ ਫਿਰੋਜ਼ਪੁਰ ਦਾ ਜਾ ਕੇ ਉੱਥੇ ਨਾਂ ਹੀ ਨਹੀਂ ਲੈਂਦੇ ਵੀ ਤੁਸੀਂ ਲੋਕ ਸਭਾ 'ਚ ਇੱਥੋਂ ਫਿਰੋਜ਼ਪੁਰੋਂ ਚੁਣ ਕੇ ਗਏ, ਜਾ ਕੇ ਨਾਮ ਤਾਂ ਲਓ, ਨਾਮ ਹੀ ਨਹੀਂ ਲੈਂਦੇ। ਉਹ ਤਾਂ ਇੱਕ ਵਾਰੀ ਸਾਨੂੰ ਨਾਮ ਸੁਣਨ ਨੂੰ ਆਏ ਸੀ, ਮੋਦੀ ਜੀ ਇੱਥੇ ਆਏ ਸੀ ਭਗਤ ਸਿੰਘ ਦੀ ਸਮਾਧ ਤੇ, ਤੇ ਤਾਂ ਨਿਊਜ਼ 'ਚ ਫਿਰੋਜ਼ਪੁਰ ਦਾ ਨਾਂ ਆ ਗਿਆ, ਨਹੀਂ ਤਾਂ ਅੱਜ ਤੱਕ ਫਿਰੋਜ਼ਪੁਰ ਦਾ ਕਦੀ ਨਾਮ ਨਹੀਂ ਆਇਆ।
ਹੂੰ ਤਾਂ ਬੜੀ ਵੱਡੀ ਗੱਲ ਅ, ਦੱਸ ਰਹੇ ਹੈਗੇ ਆ। ਅ, ਸਰ, ਕਿਵੇਂ ਦੇਖਦੇ ਹੋ ਕਿ ਜੇ ਬਾਰਡਰ ਖੁੱਲ੍ਹਦਾ ਕੀ ਫਾਇਦਾ ਹੋਊਗਾ ਭਾਰਤ ਨੂੰ, ਕੀ ਫਾਇਦਾ ਹੋਊਗਾ ਇੱਥੋਂ ਦੇ ਲੋਕਾਂ ਨੂੰ, ਕੀ ਫਾਇਦਾ ਹੋਊਗਾ ਸਰਕਾਰ ਨੂੰ, ਕੀ ਫਾਇਦਾ ਹੋਏਗਾ?
ਜੀ, ਦੇਖੋ ਜੀ, ਇਸ ਤਰ੍ਹਾਂ ਹੈ ਕਿ ਮੈਨੂੰ ਆਪਣਾ ਬਚਪਨ ਯਾਦ ਹੈ ਕਿ ਬਚਪਨ ਦੇ ਵਿੱਚ ਫਿਰੋਜ਼ਪੁਰ ਬਾਜ਼ਾਰ ਦੇ ਵਿੱਚ ਫੋਰਨ ਦੇ ਲੋਕ ਅਕਸਰ ਆਉਂਦੇ ਹੁੰਦੇ ਸੀਗੇ। ਕਾਰਨ ਕੀ ਸੀ ਕਿ ਇਹ ਬਾਰਡਰ ਖੁੱਲ੍ਹਾ ਸੀਗਾ, ਲੋਕਾਂ ਨੇ ਘੁੰਮਣ ਫਿਰਨ ਵਾਸਤੇ ਇੱਧਰ ਆਉਣਾ। ਹੁਣ ਨਾ ਤਾਂ ਇੱਥੇ ਕੋਈ ਟੂਰਿਸਟ ਆਉਂਦਾ, ਨਾ ਹੀ ਇੱਥੇ ਕੋਈ ਇਹੋ ਜਿਹੀ ਇੰਡਸਟਰੀ ਹੈ ਕਿ ਕੋਈ ਇੰਡਸਟਰੀਲਿਸਟ ਨੇ ਆਉਣਾ, ਨਾ ਹੀ ਇੱਥੇ ਕੋਈ ਇਹੋ ਜਿਹਾ ਇਨਫਰਾਸਟ੍ਰਕਚਰ ਹੈ ਕਿ ਜਿਹੜਾ ਲੋਕਾਂ ਨੂੰ ਹੋਵੇ ਵੀ ਇਹ ਚੀਜ਼ ਫਿਰੋਜ਼ਪੁਰ ਦੇ ਵਿੱਚ ਮਿਲਦੀ ਹੈ। ਰੈਦਰ ਸਾਡੇ ਫਿਰੋਜ਼ਪੁਰ ਦੇ ਵਿੱਚ ਬੜੀ ਬਦਕਿਸਮਤੀ ਹੈ ਕਿ ਦੋ ਟ੍ਰੇਨਸ ਜਿਹੜੀਆਂ ਦਿੱਲੀ ਨੂੰ ਚੱਲਦੀਆਂ ਸੀਗੀਆਂ, ਇੱਕ ਸ਼ਤਾਬਦੀ ਜਿਹੜੀ ਕਿ ਪਿੱਛੇ ਜੇ ਲੱਗੀ ਸੀਗੀ, ਇੱਕ ਫਿਰੋਜ਼ਪੁਰ ਵਾਸਤੇ ਲੋਕਾਂ ਨੂੰ ਸੀ ਕਿ ਵੀ ਸਾਨੂੰ ਇੱਕ ਨਵੀਂ ਚੀਜ਼ ਮਿਲ ਗਈ ਹੈ, ਤੇ ਜਦ ਕਿ ਅੱਜ ਹਿੰਦੁਸਤਾਨ ਦੀਆਂ ਦੂਜੀਆਂ ਸਟੇਟਾਂ ਜਾਂ ਦੂਜੇ ਸ਼ਹਿਰ ਜਿਹੜੇ ਤੋਂ ਵੰਦੇ ਭਾਰਤ ਤੱਕ ਪਹੁੰਚ ਗਏ ਆ, ਤੇ ਇੱਥੇ ਦੀ ਸ਼ਤਾਬਦੀ ਵੀ ਬੰਦ ਹੋ ਗਈ ਸੀਗੀ। ਕਿਸੇ ਨੇ ਇਨੀਸ਼ੀਏਟਿਵ ਨਹੀਂ ਲਿਆ ਕਿ ਉਹਨੂੰ ਚਾਲੂ ਕਰੀਏ। ਇੱਕ ਬਹੁਤ ਪੁਰਾਣੀ ਜਨਤਾ ਐਕਸਪ੍ਰੈਸ ਚੱਲਦੀ ਹੁੰਦੀ ਸੀ, ਜਿਹਨੂੰ ਕਿ ਅਸੀਂ ਫਿਰੋਜ਼ਪੁਰ ਦੇ ਲੋਕਾਂ ਦੀ ਇੱਕ ਲਾਈਫ ਲਾਈਨ ਕਹਿੰਦੇ ਸੀ ਦਿੱਲੀ ਜਾਣ ਵਾਸਤੇ, ਉਹ ਵੀ ਬੰਦ ਹੋ ਗਈ। ਤੇ ਇਸ ਤਰ੍ਹਾਂ ਕਰਕੇ ਇੱਕ ਤਾਂ ਟ੍ਰੇਨਸ ਵਧੀਆ ਘੱਟ ਗਈਆਂ, ਦੂਸਰਾ ਇੱਥੇ ਵਪਾਰ ਬਿਲਕੁਲ ਨਹੀਂ ਹੈਗਾ ਕਿਉਂਕਿ ਬਾਰਡਰ ਨਾਲ ਪੈਂਦਾ ਹੈ। ਥਰਡਲੀ, ਉਸ ਬਾਰਡਰ ਨੂੰ ਡਿਵੈਲਪ ਕਰਨ ਵਾਸਤੇ ਕੋਈ ਜ਼ਿਆਦਾ ਇਨਫਰਾਸਟ੍ਰਕਚਰ ਦੀ ਲੋੜ ਨਹੀਂ, ਕਿਉਂਕਿ ਅਗਰ ਬਾਰਡਰ ਹੀ ਖੋਲ੍ਹ ਦਿੱਤਾ ਜਾਵੇ ਤੇ ਉਹਦੇ ਵਾਸਤੇ ਇੰਡਸਟਰੀ ਤੇ ਹੋਰ ਚੀਜ਼ਾਂ ਜਿਹੜੀਆਂ ਉਹ ਆਟੋਮੈਟਿਕਲੀ ਆ ਜਾਣਗੀਆਂ।
ਸਟਰਕਚਰ ਆਪਣੇ ਕੋਲ ਮੌਜੂਦ ਹੈ ਸਾਰਾ ਬਾਰਡਰ ਵਾਸਤੇ। ਜੇ ਬਾਰਡਰ ਖੋਲ੍ਹਣਾ ਹੋਵੇ ਸਰਕਾਰ ਨੇ ਜਾਂ ਉਹਦੇ ਨਾਲ ਰਾਬਤਾ ਹੁੰਦਾ ਜਾਂ ਚੀਜ਼ਾਂ ਹੁੰਦੀਆਂ, ਸਟਰਕਚਰ ਹੈਗਾ ਇੱਥੇ ਸਾਰਾ?
ਸਰ ਦੇਖੋ, ਇਹ ਕੋਈ ਸਟਰਕਚਰ ਐਡੀਆਂ ਵੱਡੀਆਂ ਚੀਜ਼ਾਂ ਨਹੀਂ ਗੀਆਂ ਕੇਂਦਰ ਸਰਕਾਰਾਂ ਵਾਸਤੇ ਜਾਂ ਬਿਜ਼ਨਸਮੈਨਾਂ ਵਾਸਤੇ। ਅਗਰ ਇਹ ਬਾਰਡਰ ਖੁੱਲ੍ਹਦਾ ਤੇ ਇਹ ਚੀਜ਼ਾਂ ਤਾਂ ਓਵਰਨਾਈਟ ਜਿਹੜੀਆਂ ਹੋ ਸਕਦੀਆਂ ਵਾ, ਕਿਉਂਕਿ ਅੱਜ ਮਸ਼ੀਨਰੀ, ਅੱਜ ਇੰਨਾ ਇਨਫਰਾਸਟ੍ਰਕਚਰ ਵੈਸੇ ਹੀ ਆ ਗਿਆ ਵਾ ਕਿ ਤੁਸੀਂ ਦੋ ਤਿੰਨ ਮਹੀਨੇ ਦੇ ਵਿੱਚ ਸਾਰਾ ਕੁਝ ਢਾਂਚਾ ਤਿਆਰ ਕਰ ਸਕਦੇ ਜੇ। ਲੇਕਿਨ ਲੋੜ ਤਾਂ ਇਹ ਹੈ ਕਿ ਬਾਰਡਰ ਨੂੰ ਖੋਲ੍ਹਿਆ ਜਾਵੇ ਤਾਂ ਕਿ ਫਿਰੋਜ਼ਪੁਰ ਦੇ ਨਾਂ ਦੇ ਨਾਲ ਸੰਨ ਸੰਤਾਲੀ ਦੇ ਵਿੱਚ ਲੋਕ ਇਸੇ ਬਾਰਡਰ ਥਾਣੀ ਪਾਕਿਸਤਾਨ ਤੋਂ ਹਿੰਦੁਸਤਾਨ ਆਏ ਸੀਗੇ, ਪੰਜਾਬ 'ਚ ਆ ਕੇ ਵਸੇ ਜਾਂ ਹੋਰ ਥਾਵਾਂ ਤੇ ਗਏ ਸੀ। ਲੇਕਿਨ ਉਸ ਤੋਂ ਬਾਅਦ ਇਹਦੇ ਨਾਂ ਦੇ ਨਾਲ ਇੱਕ ਪਛੜਿਆ ਜ਼ਿਲ੍ਹਾ ਲੱਗ ਗਿਆ, ਜਿਹੜਾ ਕਿ ਅੱਜ ਤੱਕ ਨਹੀਂ ਲੱਗ ਸਕਿਆ।
ਇਹ ਇਸ- ਇਸ ਚੀਜ਼ ਪਛੜਿਆ ਸ਼ਬਦ ਲਾਉਣ ਵਾਸਤੇ ਵੀ, ਔਰ ਵਪਾਰ ਇੱਧਰ ਦਾ ਉੱਧਰ ਜਾਊਗਾ, ਉੱਧਰ ਦਾ ਇੱਧਰ ਆਊਗਾ, ਕਈ ਚੀਜ਼ਾਂ ਸਸਤੀਆਂ ਹੋਣਗੀਆਂ ਜਿਹੜੀਆਂ ਅ, ਉੱਧਰ ਜਾਣਗੀਆਂ। ਤੁਸੀਂ ਮੰਨਦੇ ਹੋ ਇਸ ਚੀਜ਼ ਨਾਲ ਬਹੁਤ ਫਾਇਦਾ ਹੋਊਗਾ?
ਦੇਖੋ, ਇਸ ਤਰ੍ਹਾਂ ਕਿ ਜਿਸ ਵੇਲੇ ਫਿਰੋਜ਼ਪੁਰ ਦਾ ਬਾਰਡਰ ਖੁੱਲ੍ਹਾ ਹੋਇਆ ਸੀਗਾ ਤੇ ਫਿਰੋਜ਼ਪੁਰ ਇੰਟਰਨੈਸ਼ਨਲ ਨਕਸ਼ੇ ਦੇ ਉੱਪਰ ਸੀਗਾ, ਲੇਕਿਨ ਸੰਨ ਇਕਹੱਤਰ ਦੀ ਜੰਗ ਤੋਂ ਬਾਅਦ ਇਹ ਬੰਦ ਹੋ ਗਿਆ। ਉਸ ਤੋਂ ਬਾਅਦ ਅੰਮ੍ਰਿਤਸਰ ਦਾ ਬਾਰਡਰ ਜਿਹੜਾ ਸੀਗਾ ਉਹ ਖੋਲ੍ਹ ਦਿੱਤਾ ਗਿਆ ਔਰ ਅੱਜ ਅੰਮ੍ਰਿਤਸਰ ਜਿਹੜਾ ਉਹ ਦੁਨੀਆ ਦੇ ਨਕਸ਼ੇ ਤੇ ਹੈ ਤੇ ਫਿਰੋਜ਼ਪੁਰ ਨੂੰ ਕੋਈ ਵੀ ਨਹੀਂ ਜਾਣਦਾ। ਅਗਰ ਇਹ ਬਾਰਡਰ ਖੁੱਲ੍ਹ ਜਾਂਦਾ ਤੇ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਸਾਡਾ ਫਿਰੋਜ਼ਪੁਰ ਜਿਹੜਾ ਨਾਂ ਪਛੜਿਆ ਲੱਗਾ ਹੋਇਆ ਉਹ ਇੱਕ ਤਾਂ ਆਟੋਮੈਟਿਕਲੀ ਡਿਲੀਟ ਹੋ ਜਾਊਗਾ। ਸੈਕੰਡਲੀ, ਇੱਥੇ ਆਉਣ ਜਾਣ ਵਧੂਗਾ ਵਪਾਰੀਆਂ ਦਾ, ਇੱਥੇ ਬਿਜ਼ਨਸਮੈਨ ਆਉਣਗੇ, ਸਾਰੇ ਆਉਣਗੇ ਤੇ ਉਹਦੇ ਨਾਲ ਕੀ ਹੈ ਕਿ ਹਰ ਤਰ੍ਹਾਂ ਦੀ ਇੰਡਸਟਰੀ ਜਿਹੜੀ ਹੈ, ਜਿਸ ਤਰ੍ਹਾਂ ਹੁਣ ਬਿਜ਼ਨਸਮੈਨ ਆ ਕੇ ਰਿਹਾ ਕਰਨਗੇ, ਹੋਟਲ ਇੰਡਸਟਰੀ, ਸਾਡੇ ਸ਼ਹਿਰ ਦੇ ਵਿੱਚ ਗਾਹਕਾਂ ਦੀ ਆਵਾਜਾਈ ਵਧੂਗੀ, ਜਿਹਦੇ ਨਾਲ ਲੋਕ ਜਿਹੜੇ ਆਟੋਮੈਟਿਕਲੀ ਖੁਸ਼ਹਾਲ ਹੋ ਜਾਣਗੇ, ਜਿਹਦੇ ਨਾਲ ਕੀ ਹੈ ਕਿ ਸਰਕਾਰ ਨੂੰ ਵੀ ਰੈਵੀਨਿਊ ਦੇ ਵਿੱਚ ਔਰ ਟੈਕਸ ਦੇ ਵਿੱਚ ਕਾਫੀ ਫਾਇਦਾ ਹੋਊਗਾ।
ਤਾਂ ਬਿਲਕੁਲ ਫਿਰੋਜ਼ਪੁਰ ਦੇ ਲੋਕਾਂ ਦਾ, ਬਿਜ਼ਨਸਮੈਨਾਂ ਦਾ ਇਹ ਕਹਿਣਾ ਹੈਗਾ ਕਿ ਜਿਹੜਾ ਵੀ ਲੋਕ ਸ- ਸਭਾ ਦੇ ਉਮੀਦਵਾਰ ਜਿਹੜਾ ਵੀ ਕਿਸੇ ਵੀ ਪਾਰਟੀ ਤੋਂ ਆਉਂਦਾ ਔਰ ਜਿੱਤਦਾ ਹੈਗਾ, ਤਾਂ ਲੋਕ ਸਭਾ 'ਚ ਜਾ ਕੇ ਫਿਰੋਜ਼ਪੁਰ ਦਾ ਬਾਰਡਰ ਖੋਲ੍ਹਣ ਦੀ ਮੰਗ ਰੱਖੇ, ਕਿਉਂਕਿ ਫਿਰੋਜ਼ਪੁਰ ਦਾ ਬਾਰਡਰ ਖੁੱਲ੍ਹਦਾ ਹੈਗਾ ਤਾਂ ਵਪਾਰ ਵੀ ਜਿਹੜਾ ਫਿਰੋਜ਼ਪੁਰ ਦੇ ਵਿੱਚ ਵਧੇਗਾ। ਕੈਮਰਾ ਪਰਸਨ ਮੋਹੀ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।